ਜੇ ਇੱਥੇ ਇੱਕ ਸਰਕਾਰ ਜਿੱਤ ਗਈ ਹੈ ਜ਼ਿਮਨੀ ਚੋਣ, ਭਾਰਤ ਭੂਸ਼ਣ ਆਸ਼ੂ ਹਾਰ ਗਏ ਨੇ, ਤਾਂ ਇੱਦਾਂ ਰੌਲਾ ਕਾਹਤੋਂ ਪਾਇਆ ਜਾ ਰਿਹਾ? ਹੁਣ ਜੇ AamAadmiParty ਜ਼ਿਮਨੀ ਚੋਣ ਜਿੱਤੀ ਹੈ, ਸੈਮੀਫਾਈਨਲ ਕਹਿ ਕੇ ਪ੍ਰਚਾਰਿਆ ਗਿਆ ਸੀ ਸਾਰੀਆਂ ਪਾਰਟੀਆਂ ਵੱਲੋਂ ਵੀ ਫਾਈਨਲ ਵੀ ਹੁਣ AamAadmiParty ਜਿੱਤੇਗੀ।
ਜਦੋਂ ਜਦੋਂ ਇਕੱਠੀ ਹੋਈ ਆ Congress, ਉਦੋਂ ਉਦੋਂ Congress ਜਿੱਤੀ ਆ।
ਹੂੰ
ਜਦੋਂ ਜਦੋਂ Congress ਦੇ ਲੀਡਰ ਅਲੱਗ ਹੋਏ ਨੇ, ਆਪਸੀ ਲੀਡਰਾਂ ਦਾ ਇਤਫਾਕ ਘਟਿਆ, ਇਤਫਾਕ ਜਮਾ ਖਤਮ ਹੋਇਆ, ਉਦੋਂ ਉਦੋਂ Congress ਹਾਰਦੀ ਆ।
Congress ਇਕੱਠੀ ਨਹੀਂ ਹੋਈ, ਉਹਦਾ ਕਾਰਨ ਕੀ ਮੰਨਦੇ ਹੋ? ਕਿ ਇਕੱਲੇ ਭਾਰਤ ਭੂਸ਼ਣ ਆਸ਼ੂ ਉਸ ਚੀਜ਼ ਦਾ ਕਾਰਨ ਹੈਗੇ ਨੇ?
ਲੀਡਰ ਹੁੰਦਾ ਇੱਕ ਦੋ, Congress 'ਚ ਵੱਡੇ ਕੱਦ ਦੇ ਲੀਡਰ ਅੱਠ ਨੌ, ਰਾਣਾ ਗੁਰਜੀਤ ਸੋਢੀ ਆਏ, ਪ੍ਰਗਟ ਸਿੰਘ ਹੋਣੀ ਆ ਕੇ ਦੁਆਬੇ ਵਾਲੇ ਤਾਂ ਆ ਕੇ ਬੈਠੇ, ਬਾਕੀ ਵੱਡਾ ਲੀਡਰ ਕੋਈ ਆਇਆ ਹੀ ਨਹੀਂ। ਕੀ ਉਹਨਾਂ ਦੀ ਮੇਰੇ ਖਿਆਲ ਈਗੋ ਹੀ ਕਹਿ ਸਕਦੇ ਹਾਂ ਆਪਾਂ।
ਕੱਲ੍ਹ ਨੂੰ ਅਸੀਂ ਸਰਕਾਰ ਬਣਾ ਕੇ ਦੇ ਦਈਏ, ਅਸੀਂ ਐਮ ਐਲ ਏ ਬਣਾ ਕੇ ਦੇ ਦਈਏ, ਕੀ ਇਹ ਪੰਜ ਸਾਲ ਟਿਕ ਸਕਣਗੇ, ਆਪਣਾ ਸੀ ਐਮ ਜਿਹੜਾ ਕੰਟੀਨਿਊ ਕਰ ਸਕਣਗੇ? Punjab ਪ੍ਰਧਾਨ ਚੋਣ ਹਾਰੇ ਨੇ, ਉਹਦੀ ਚਰਚਾ ਘੱਟ ਹੋ ਰਹੀ ਹੈ, ਆਸ਼ੂ ਚੋਣ ਹਾਰ ਕੇ ਉਹਦੀ ਚਰਚਾ ਜ਼ਿਆਦਾ ਹੋ ਰਹੀ ਹੈ, ਇਹਦਾ ਕਾਰਨ ਕੀ?
ਜੇ ਕਾਟੋ ਕਲੇਸ਼ ਨਾ ਮੁੱਕਿਆ, ਆਪਸੀ ਕਾਟੋ ਕਲੇਸ਼ ਲੀਡਰਾਂ ਦਾ ਨਾ ਮੁੱਕਿਆ, ਤਾਂ ਸਤਾਈ ਚ ਹਾਰ ਜਾਂਗੇ। ਮੁੱਖ ਮੰਤਰੀ ਬਣਨ ਨੂੰ ਤਾਂ ਸਾਰੇ ਤਿਆਰ ਨੇ, ਮੁੱਖ ਮੰਤਰੀ ਬਣਨ ਲਈ, ਪਾਰਟੀ ਨੂੰ ਪਾਵਰ 'ਚ ਲਿਆਉਣ ਲਈ ਆਪਸੀ ਲੜਾਈ ਛੱਡਣ ਨੂੰ ਕੋਈ ਤਿਆਰ ਨਹੀਂ।
ਇਹ ਹਾਈ ਕਮਾਂਡ ਦੀ ਕਮਜ਼ੋਰੀ ਨਜ਼ਰ ਆਈ ਹੈ ਵੀ ਹਾਈ ਕਮਾਂਡ ਉਸ ਤਰੀਕੇ ਨਾਲ ਆਪਣੇ ਜਿਹੜੇ ਲੀਡਰ ਹੈਗੇ ਨੇ, ਭਾਵੇਂ ਭਾਰਤ ਭੂਸ਼ਣ ਆਸ਼ੂ ਨੇ, ਭਾਵੇਂ Rajawarring ਨੇ, ਭਾਵੇਂ ਪ੍ਰਤਾਪ ਬਾਈ, ਜਿੰਨੇ ਵੀ ਜਿਹੜੇ ਵੱਡੇ ਲੀਡਰ ਨੇ, ਉਹ ਉਹਨਾਂ ਦੇ ਪਕੜ ਦੇ ਵਿੱਚ ਨਹੀਂ ਹੈਗੇ, ਉਹਨਾਂ ਦੇ ਆਪੇ ਤੋਂ ਬਾਹਰ ਹੋਏ ਹੋਏ ਨੇ।
ਮੈਨੂੰ ਇਹ ਲੱਗਦਾ ਵੀ ਦਿੱਲੀਓਂ ਦਬਕੇ ਦੀ ਕਮੀ, ਇੱਕ ਦਬਕਾ ਵੱਜਦਾ ਵੀ ਚਲੋ ਸਾਰੇ ਇਲੈਕਸ਼ਨ 'ਚ ਤਾਂ ਸਾਰੇ ਇਲੈਕਸ਼ਨ, ਉਹ ਕਿਉਂ ਚੁੱਪ ਕਰ ਜਾਂਦੇ ਨੇ ਇਹ ਸਮਝੋ ਬਾਹਰ।
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜਾਂ ਹੋਰ ਆਗੂ ਸਿੱਧੇ ਤੌਰ ਤੇ ਕਹਿੰਦੇ ਨੇ ਵੀ Congress ਪਾਰਟੀ ਦੇ ਕਈ ਆਗੂ, ਵੱਡੇ ਆਗੂ ਜਿਹੜੇ AamAadmiParty ਨਾਲ ਮਿਲੇ ਹੋਏ ਸਨ, ਉਹਨਾਂ ਨੇ ਵੋਟਾਂ ਹੀ ਸਾਰੀ AamAadmiParty ਨੂੰ ਪਵਾਈਆਂ।
ਅੱਠ ਬੰਦੇ ਨੇ ਜਿਹੜੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਨੇ, ਅੱਠ ਹੀ ਬੰਦੇ ਆਪੋ ਆਪਣੇ ਹਲਕੇ 'ਚ ਸਟੇਟ ਲੈਵਲ ਦੀ ਰੈਲੀ ਕਰ ਲੈਣ, ਦੋ ਕੰਮ ਹੋਣਗੇ, ਲੀਡਰ ਦੀ ਕ੍ਰੈਡੀਬਿਲਟੀ ਚੈੱਕ ਹੋ ਜੂਗੀ, ਪਾਰਟੀ ਦਾ ਫਾਇਦਾ ਹੋ ਜੂ, ਪਾਰਟੀ ਦਾ ਪ੍ਰਚਾਰ ਹੋ ਜੂ। ਇੱਕ ਦੂਜੇ ਖਿਲਾਫ ਦੂਸ਼ਣਬਾਜ਼ੀ ਨਾ ਕਰਨ, ਆਪ ਦਾ ਵਿਜ਼ਨ ਰੱਖਣ।
ਗੱਲ ਕਰਾਂਗੇ Punjab ਦੀ ਸਿਆਸਤ ਦੀ, ਗੱਲ ਕਰਾਂਗੇ Punjab Congress ਦੀ। ਇਹ ਆਮ ਗੱਲ ਰਹਿੰਦੀ ਹੈ ਕਿ Punjab ਦੇ ਵਿੱਚ Congress ਪਾਰਟੀ ਨੂੰ ਕੋਈ ਹੋਰ ਨਹੀਂ, Congress ਪਾਰਟੀ ਦੇ ਆਪਣੇ ਲੀਡਰ ਹੀ ਹਰਾਉਂਦੇ ਨੇ। ਹਾਲ ਹੀ 'ਚ ਹੋਈ ਜ਼ਿਮਨੀ ਚੋਣ ਦੇ ਵਿੱਚ Congress ਪਾਰਟੀ ਹਾਰੀ ਹੈ ਤੇ ਦੋ ਹਜ਼ਾਰ ਸਤਾਈ ਦੀ ਆਮ ਚੋਣ ਵੀ ਸਾਡੇ ਸਿਰ ਤੇ ਆਈ ਖੜੀ ਹੈ। ਹੋਰ ਸਾਲ ਡੇਢ ਸਾਲ ਨੂੰ ਆਮ ਚੋਣਾਂ ਜਿਹੜਾ ਬਿਗਲ ਹੈ ਉਹ ਵੀ ਵੱਜ ਜਾਏਗਾ, ਪਰ ਉਸ ਤੋਂ ਪਹਿਲਾਂ Congress ਪਾਰਟੀ ਵਿੱਚ ਤਕੜਾ ਇੱਕ ਕਲੇਸ਼ ਛਿੜਿਆ ਹੋਇਆ। ਸਾਡੇ ਨਾਲ ਕਾਂਗਰਸੀ ਆਗੂ ਬਾਈ ਹੈਪੀ ਗਿੱਲ ਨੇ, ਗੱਲਬਾਤ ਕਰਾਂਗੇ ਵੀ ਜਿਹੜਾ ਇਹ ਕਲੇਸ਼ ਛਿੜਿਆ ਹੋਇਆ ਇਹ Congress ਪਾਰਟੀ ਨੂੰ ਕਿੱਧਰ ਲੈ ਕੇ ਜਾਏਗਾ। ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧੁੰਨਾ ਸਾਹਿਬ, ਸਤਿ ਸ੍ਰੀ ਅਕਾਲ ਤੁਹਾਡੇ ਸਾਰੇ Ramza'n ਟੀਵੀ ਦੇਖਣ ਵਾਲੇ ਸਰੋਤਿਆਂ ਨੂੰ।
ਜੀ ਬਾਈ ਜੀ, ਜਿਵੇਂ ਮੈਂ ਗੱਲ ਕੀਤੀ ਹੈ, ਜ਼ਿਮਨੀ ਚੋਣ ਦੇ ਨਤੀਜੇ ਆਏ ਨੇ ਤੇ ਨਤੀਜੇ ਤੋਂ ਬਾਅਦ Congress ਪਾਰਟੀ ਦੇ ਵਿਚਕਾਰ ਜਿਹੜੀ ਹੈ ਉਹ ਸ਼ਬਦੀ ਜੰਗ ਸ਼ੁਰੂ ਹੋਈ ਹੋਈ ਆ, ਉਹਦਾ ਕਾਰਨ ਕੀ ਮੰਨਦੇ ਹੋ ਤੇ ਇਹਦਾ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਵੀ ਨੁਕਸਾਨ ਨਹੀਂ ਹੋ ਰਿਹਾ ਪਾਰਟੀ ਨੂੰ ਇਹਦਾ?
ਹਾਂਜੀ Dhunna ਸਾਹਿਬ, ਜਦੋਂ ਹਾਰ ਹੋ ਜਾਂਦੀ ਆ ਤੇ ਉਹ ਹਾਰ ਦੇ ਜਿਹੜੇ ਕਾਰਨ ਆ ਉਹ ਇੱਕ ਦੂਜੇ ਤੇ ਸਿੱਟ ਕੇ ਹੀ ਪੂਰੀ ਪੈਂਦੀ ਆ।
ਜੀ ਹੂੰ ਜੀ
ਰਹੀ ਗੱਲ ਨੁਕਸਾਨ ਦੀ, ਡੇਢ ਸਾਲ ਨੂੰ ਜਨਰਲ ਇਲੈਕਸ਼ਨ ਆ Punjab ਦੀ।
ਹੂੰ ਜੀ
ਇਸ ਇਲੈਕਸ਼ਨ ਨੂੰ ਸਾਰੇ ਸਾਰੀਆਂ ਪਾਰਟੀਆਂ ਸੈਮੀ ਫਾਈਨਲ ਇਲੈਕਸ਼ਨ ਮੰਨ ਕੇ ਚੱਲਦੀਆਂ ਸੀਗੀਆਂ ਆਉਣ ਵਾਲੀ ਜਨਰਲ ਇਲੈਕਸ਼ਨ ਦੀਆਂ, ਤੇ ਜਿੱਤਣਾ ਹਰ ਪਾਰਟੀ ਲਈ, ਹਰ ਪਾਰਟੀ ਦੇ ਕੈਂਡੀਡੇਟ ਲਈ ਪੂਰਾ ਜ਼ੋਰ ਲਾ ਕੇ ਉਹ ਜ਼ਰੂਰੀ ਸੀ।
ਹੂੰ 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 ਹੂੰ
ਪਰ ਜਿੱਤ ਦਾ ਤਾਂ ਰੇਸ ਵਿੱਚ ਪਤਾ ਹੀ ਹੈ ਇੱਕ ਹੁੰਦਾ, ਬਾਕੀ ਸਾਰੇ ਖਿਡਾਰੀ ਹਾਰ ਜਾਂਦੇ ਨੇ।
ਜੀ, ਪਰ ਇਹ ਵੀ ਇਹ ਵੀ ਧਾਰਨਾ ਆਮ ਬਣੀ ਹੋਈ ਹੈ ਵੀ ਜਦੋਂ ਸਰਕਾਰ ਹੁੰਦੀ ਹੈ ਤਾਂ ਸਰਕਾਰ ਦਾ ਬੰਦਾ ਹੀ ਆਖਰਕਾਰ ਜਿੱਤਦਾ ਹੈ। ਜੇ ਸਰਕਾਰ ਦਾ ਬੰਦਾ, ਹੁਣ ਤੱਕ ਅਸੀਂ ਦੇਖ ਰਹੇ ਹਾਂ, ਜੇ Punjab ਦੀ ਸਿਆਸਤ ਦੀ ਗੱਲ ਕੀਤੀ ਜਾਵੇ, ਬਹੁਤਾਤ ਦੇ ਵਿੱਚ ਜਿਹੜੀ ਪਾਰਟੀ ਸਰਕਾਰ ਹੋਈ ਹੁੰਦੀ ਹੈ ਜ਼ਿਮਨੀ ਚੋਣ ਉਹੀ ਜਿੱਤਦਾ। ਜੇ ਇੱਥੇ ਇੱਕ ਸਰਕਾਰ ਜਿੱਤ ਗਈ ਹੈ ਜ਼ਿਮਨੀ ਚੋਣ, ਭਾਰਤ ਭੂਸ਼ਣ ਆਸ਼ੂ ਹਾਰ ਗਏ, ਤਾਂ ਇੱਦਾਂ ਰੌਲਾ ਕਾਹਤੋਂ ਪਾਇਆ ਜਾ ਰਿਹਾ?
ਨਹੀਂ ਧੁੰਨਾ ਸਾਹਿਬ, ਇਹ ਧਾਰਨਾ ਵੀ ਕੋਈ ਸਹੀ ਨਹੀਂ ਗੀ ਵੀ ਜਿਹਦੀ ਸਰਕਾਰ ਹੁੰਦੀ ਆ ਉਹਦਾ ਹੀ ਕੈਂਡੀਡੇਟ ਜਿੱਤਣਾ ਚਾਹੀਦਾ। ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਗਿੱਦੜਬਾਹੇ ਬਾਈ ਇਲੈਕਸ਼ਨ ਹੋਈ ਸੀ, ਅਕਾਲੀ ਜਿੱਤੇ ਸੀ, ਤੇ ਉਹ ਬਾਈ ਇਲੈਕਸ਼ਨ ਵੀ ਸੈਮੀ ਫਾਈਨਲ ਹੀ ਗਿਣੀ ਗਈ ਸੀ।
ਹੂੰ ਜੀ ਹੂੰ
ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਆ ਗਈ ਸੀ।
ਹੂੰ
ਜੇ ਵਿਰੋਧੀ ਧਿਰ ਦਾ ਲੀਡਰ ਜਿੱਤਦਾ ਤਾਂ ਉਹ ਗਾਹਾਂ ਆਉਣ ਵਾਲੀ ਇਲੈਕਸ਼ਨ 'ਚ ਸਰਕਾਰ ਬਣਾਉਣਾ ਉਹਨਾਂ ਲਈ ਸੌਖਾ ਹੋ ਜਾਂਦਾ।
ਹੂੰ ਜੀ
ਸਰਕਾਰ ਦਾ ਦੇਖੋ, ਸਰਕਾਰ ਦਾ ਵੀ ਜ਼ੋਰ ਲੱਗਿਆ ਹੁੰਦਾ, ਕੋਈ ਸਰਕਾਰ ਹਾਰਦੀ ਆ, ਜਨਰਲ ਇਲੈਕਸ਼ਨ ਦੇ ਨੇੜੇ ਕੋਈ ਚੋਣ ਹੁੰਦੀ ਉਹ 'ਚ ਸਰਕਾਰ ਹਾਰਦੀ ਆ, ਤਾਂ ਸਰਕਾਰ ਤੇ ਉਹਦਾ ਉਹਦੀਆਂ ਨੀਤੀਆਂ ਤੇ ਮਾੜਾ ਅਸਰ ਪੈਂਦਾ, ਸਵਾਲ ਖੜੇ ਹੁੰਦੇ ਨੇ।
ਹੂੰ ਸਵਾਲ ਸਵਾਲ ਖੜੇ ਹੋ ਜਾਂਦੇ ਆ। ਜੀ
ਇਸ ਲਈ ਜਿੱਤਣਾ ਸਰਕਾਰ ਲਈ ਵੀ ਜ਼ਰੂਰੀ ਹੁੰਦਾ, ਜਿੱਤਣਾ ਆਪੋਜੀਸ਼ਨ 'ਚ ਜਿਹੜੀ ਕੋਈ ਪਾਰਟੀ ਉਹਦੇ ਲਈ ਵੀ ਜ਼ਰੂਰੀ ਹੁੰਦਾ। ਦੋ ਹੀ ਧਿਰਾਂ ਜ਼ੋਰ ਲਾਉਂਦੀਆਂ ਨੇ, ਜਿਹਦਾ ਜ਼ੋਰ ਚੱਲ ਗਿਆ, ਜਿੱਥੇ ਏਕਾ, ਉਹ ਏਕਾ ਨਾਰਮਲੀ ਸਰਕਾਰ 'ਚ ਦੇਖਣ ਨੂੰ ਮਿਲਦਾ ਕਿਉਂਕਿ ਉਹਨਾਂ ਦਾ ਡੰਡਾ ਹੁੰਦਾ।
ਹੂੰ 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 ਜੀ
ਤੇ Congress ਦੀ ਮੁੱਢ ਕਰੀਮੋ ਰਹੀ ਆ, ਇਹ ਹਮੇਸ਼ਾ ਆਪਸ ਵਿੱਚ ਹੀ ਲੜਦੇ ਨੇ।
ਹੂੰ ਹੂੰ
ਜਦੋਂ ਜਦੋਂ ਇਕੱਠੀ ਹੋਈ ਆ Congress, ਉਦੋਂ ਉਦੋਂ Congress ਜਿੱਤੀ ਆ।
ਹੂੰ
ਜਦੋਂ ਜਦੋਂ Congress ਦੇ ਲੀਡਰ ਅਲੱਗ ਹੋਏ ਨੇ, ਜਦੋਂ ਜਦੋਂ Congress 'ਚ ਆਪਸੀ ਲੀਡਰਾਂ ਦਾ ਇਤਫਾਕ ਘਟਿਆ, ਇਤਫਾਕ ਜਮ੍ਹਾਂ ਖਤਮ ਹੋਇਆ, ਉਦੋਂ ਉਦੋਂ Congress ਹਾਰਦੀ ਆਈ।
ਹੂੰ ਤੁਸੀਂ ਗੱਲ ਕੀਤੀ ਹੈ ਜ਼ਿਮਨੀ ਚੋਣ ਗਿੱਦੜਬਾਹਾ ਦੀ ਵੀ ਜਦੋਂ ਅਕਾਲੀ ਜਿੱਤੇ ਸਨ ਤਾਂ ਉਦੋਂ ਬਾਅਦ ਗਵਰਨਮੈਂਟ ਬਣ ਗਈ ਸੀ ਉਹਨਾਂ ਦੀ। ਫਿਰ ਇਹ ਹੁਣ ਵੀ ਮੰਨ ਸਕਦੇ ਵੀ ਹੁਣ ਜੇ AamAadmiParty ਜ਼ਿਮਨੀ ਚੋਣ ਜਿੱਤੀ ਹੈ, ਸੈਮੀ ਫਾਈਨਲ ਕਹਿ ਕੇ ਪ੍ਰਚਾਰਿਆ ਗਿਆ ਸੀ ਸਾਰੀਆਂ ਪਾਰਟੀਆਂ ਵੱਲੋਂ ਵੀ ਫਾਈਨਲ ਵੀ ਹੁਣ AamAadmiParty ਜਿੱਤੇਗੀ?
ਦੇਖੋ ਧੁੰਨਾ ਸਾਹਿਬ, ਦੋ ਹਜ਼ਾਰ ਬਾਈ 'ਚ,
ਹੂੰ
ਦੋ ਹਜ਼ਾਰ ਇੱਕੀ 'ਚ
ਹੂੰ
Congress ਦੀ ਗੌਰਮੈਂਟ ਚੱਲ ਰਹੀ ਸੀ।
ਜੀ
ਆਮ ਧਾਰਨਾ ਬਣ ਗਈ ਸੀ ਵੀ Congress ਰਿਪੀਟ ਕਰੂਗੀ।
ਹੂੰ
ਫਿਰ ਇੱਕਦਮ ਹਾਲਾਤ ਇਹ ਜੇ ਪਲਟੀ ਖਾਧੇ, ਸਰਦਾਰ ਨਵਜੋਤ ਸਿੰਘ ਸਿੱਧੂ ਹੋਣੀ ਆ ਗਏ, ਇੰਨੀ ਦੂਸ਼ਣਬਾਜ਼ੀ ਇੱਕ ਦੂਜੇ ਤੇ, ਭੰਡੀ ਪ੍ਰਚਾਰ ਇੱਕ ਦੂਜੇ ਪ੍ਰਤੀ ਸ਼ੁਰੂ ਹੋ ਗਿਆ, ਲੋਕ ਅੱਕ ਗਏ, ਲੋਕ ਲੀਡਰਾਂ ਨੂੰ ਮਾੜਾ ਬੋਲਣ ਲੱਗ ਗਏ।
ਹੂੰ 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 ਹੂੰ
ਆਮ ਲੋਕ ਜਿਨ੍ਹਾਂ ਦਾ ਮਤਲਬ ਐਡਾ ਸਿਆਸਤ ਨਾਲ ਕੋਈ ਸਰੋਕਾਰ ਨਹੀਂ ਸੀ, ਉਹ ਵੀ ਮਾੜਾ ਬੋਲਣ ਲੱਗ ਗਏ ਸੀ।
ਹੂੰ
ਜਿਹਦਾ ਨਤੀਜਾ ਇਹ ਹੋਇਆ, Congress ਪਾਰਟੀ ਹਾਸ਼ੀਏ ਤੇ ਆ ਗਈ।
ਹੂੰ
ਇੱਕ ਨਵੀਂ ਪਾਰਟੀ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾ ਕੇ ਉਹਨਾਂ ਨੂੰ ਬਾਨਵੇਂ ਜਿਤਾਤੀਆਂ, ਜਿਹੜੀਆਂ ਹੁਣ ਮੇਰੇ ਖਿਆਲ ਛਿਆਨਵੇਂ ਹੋ ਚੁੱਕੀਆਂ ਨੇ।
ਹੂੰ ਹੂੰ ਜੀ।
ਹੁਣ ਜਿਹੜੀ ਮੰਨ ਲਓ ਜੇ Congress ਇਸ ਇਲੈਕਸ਼ਨ 'ਚ, ਬਾਈ ਇਲੈਕਸ਼ਨ 'ਚ ਸਾਰੇ ਲੀਡਰ Congress ਦੇ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਤਾਂ ਇਲੈਕਸ਼ਨ ਜਿੱਤੀ ਜਾ ਸਕਦੀ ਸੀਗੀ।
ਹੂੰ ਹੂੰ
ਜਿੱਤੀ ਜਾਂਦੀ ਤਾਂ ਲੋਕਾਂ ਦੇ ਵਿੱਚ Congress ਦਾ ਪ੍ਰਭਾਵ ਵੱਧਦਾ।
ਕੀ ਨਾ ਕੀ ਕਾਰਨ ਮੰਨਦੇ ਤੁਸੀਂ ਜੇ Congress ਇਕੱਠੀ ਨਹੀਂ ਹੋਈ, ਉਹਦਾ ਕਾਰਨ ਕੀ ਮੰਨਦੇ ਹੋ? ਕਿ ਇਕੱਲੇ ਭਾਰਤ ਭੂਸ਼ਣ ਆਸ਼ੂ ਉਸ ਚੀਜ਼ ਦਾ ਕਾਰਨ ਹੈਗੇ ਨੇ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ?
ਨਹੀਂ, ਇਕੱਲੇ ਭਾਰਤ ਭੂਸ਼ਣ ਆਸ਼ੂ ਨੂੰ ਤਾਂ ਨਹੀਂ ਮੰਨਿਆ ਜਾ ਸਕਦਾ। ਜਿੰਨੇ ਵੱਡੇ ਲੀਡਰ ਨੇ, ਇੱਕ ਤਾਂ ਲੀਡਰ ਵੱਡੇ ਕੱਦ ਦੇ ਵਾਲੇ ਹੋ ਗਏ,
ਹੂੰ
ਲੀਡਰ ਹੁੰਦਾ ਇੱਕ ਦੋ, Congress 'ਚ ਵੱਡੇ ਕੱਦ ਦੇ ਲੀਡਰ ਅੱਠ ਨੌ ਹੋ ਗਏ, ਸਾਰੇ ਆਪੋ ਆਪਣੀ ਈਗੋ ਕਹਿ ਲਓ,
ਹੂੰ ਜੀ। ਹੂੰ
ਆਪਦੇ ਕੱਦ ਦਾ, ਆਪਦੇ ਰੁਤਬੇ ਦਾ ਕਹਿ ਲਓ, ਉਹ ਇੰਨਾ ਉਹਨਾਂ ਤੇ ਹਾਵੀ ਹੋ ਚੁੱਕਿਆ।
ਹੂੰ ਹੂੰ
ਇਸ ਇਲੈਕਸ਼ਨ 'ਚ ਰਾਣਾ ਗੁਰਜੀਤ ਸੋਢੀ ਆਏ, ਪ੍ਰਗਟ ਸਿੰਘ ਹੋਣੀ ਆ ਕੇ ਦੁਆਬੇ ਵਾਲੇ ਤਾਂ ਆ ਕੇ ਬੈਠੇ, ਬਾਕੀ ਵੱਡਾ ਲੀਡਰ ਕੋਈ ਆਇਆ ਹੀ ਨਹੀਂ।
ਹੂੰ ਕੋਈ ਨਹੀਂ ਆਇਆ।
ਕੀ ਉਹਨਾਂ ਦੀ ਮੇਰੇ ਖਿਆਲ ਈਗੋ ਹੀ ਕਹਿ ਸਕਦੇ ਹਾਂ ਆਪਾਂ।
ਹੂੰ
ਨਹੀਂ, ਇਲੈਕਸ਼ਨ ਭਾਰਤ ਭੂਸ਼ਣ ਆਸ਼ੂ ਦੀ ਨਹੀਂ ਸੀ, ਇਲੈਕਸ਼ਨ ਸੀ Congress ਪਾਰਟੀ ਦੀ।
ਹੂੰ ਜੀ।
ਇਲੈਕਸ਼ਨ ਸੀ ਇਹ ਸੈਮੀ ਫਾਈਨਲ Congress ਪਾਰਟੀ ਲਈ ਆਉਣ ਵਾਲੀ ਜਨਰਲ ਇਲੈਕਸ਼ਨ ਲਈ, ਤੇ ਉਹ ਤਾਂ ਸਾਰੇ ਲੀਡਰਾਂ ਦੀ ਜ਼ਿੰਮੇਵਾਰੀ ਬਣਦੀ ਸੀ ਆ ਕੇ ਇੱਥੇ ਭਾਰਤ ਭੂਸ਼ਣ ਆਸ਼ੂ ਨੂੰ।
ਹੂੰ ਹੂੰ
ਦੇਖੋ, ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਆ, ਠੀਕ ਆ, ਜਿਤਾਉਣਾ ਜਿੱਤਣਾ ਤਾਂ ਕੈਂਡੀਡੇਟ ਨੇ ਜਿੱਤਣਾ, ਤੇ ਜਿਹੜਾ ਕੈਂਡੀਡੇਟ ਹੋਊਗਾ ਨਾਂ ਤਾਂ ਉਹਦਾ ਹੀ ਆਉਣਾ।
ਹੂੰ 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 ਜੀ।
ਜਿਤਾਉਣਾ ਸਾਰੀ ਪਾਰਟੀ ਦਾ ਫਰਜ਼ ਸੀ, ਪਰ ਸਾਡੇ ਪਾਰਟੀ ਦੇ ਵੱਡੇ ਲੀਡਰ ਇੱਥੋਂ ਮਨਫੀ ਸੀਗੇ, ਨਹੀਂ ਆਏ ਇੱਥੇ।
ਪਾਰਟੀ ਜੀ। ਹੂੰ ਹੂੰ
ਫਿਰ ਹੁਣ ਨਹੀਂ ਆਏ, ਪਬਲਿਕ ਤਾਂ ਦੇਖ ਰਹੀ ਆ ਨਾ, ਵਾਚ ਕਰ ਰਹੀ ਆ।
ਹੂੰ
ਉਸ ਚੱਕਰ 'ਚ ਜਿਹੜੀ ਇਹਨਾਂ ਦੀ ਟੀਮ ਸੀ, ਜਿਹੜੀ ਕਸਰ ਕੋਈ ਉੱਧਰੋਂ ਨਾ ਆਉਣ 'ਚ ਪੂਰੀ ਹੋਈ, ਉਹ ਇਹਨਾਂ ਦੀ ਟੀਮ ਨੇ ਪੂਰੀ ਕਰਤੀ।
ਹੂੰ ਹੂੰ
ਇਹਨਾਂ ਨੇ ਉਹਨਾਂ ਦੀਆਂ ਫੋਟੋਆਂ ਲਾਉਣੀਆਂ ਵੀ ਜ਼ਰੂਰੀ ਨਹੀਂ ਸਮਝੀਆਂ।
ਜੀ। ਹੂੰ
ਹੁਣ ਇਹਦਾ ਅਸਰ ਆਮ ਪਬਲਿਕ ਤੇ ਕੁਦਰਤੀ ਤੌਰ ਤੇ ਪੈਂਦਾ।
ਹੂੰ ਹੂੰ
ਉਹਨਾਂ ਦੇ ਦਿਮਾਗ 'ਚ ਇਹੀ ਜਾਂਦੀ ਆ ਵੀ ਇਹ ਤਾਂ ਬਾਈ ਵਾਲੀਆਂ ਹਰਕਤਾਂ ਤੇ ਆ ਗਏ, ਇਹਨਾਂ ਕੋਲ ਕੱਢਣ ਪਾਉਣ ਨੂੰ ਕੁਛ ਨਹੀਂ ਗਾ, ਉਹੀ ਕੰਮ ਕਰਨ ਲੱਗ ਗਏ।
ਹੂੰ ਹੂੰ
ਤੇ ਉਹ ਜਿਹੜਾ ਤੁਹਾਡਾ ਫਲਕਚੁਏਟਿੰਗ ਵੋਟ ਆ, ਜਿਹੜੀ ਜਿੱਤ ਹਾਰ ਦਾ ਕਾਰਨ ਬਣਦੀ ਆ, ਉਹ ਤੁਹਾਡੇ ਤੋਂ ਪਰੇ ਹੋ ਜਾਂਦੀ ਆ।
ਉਹੀ ਇਹੀ ਮੇਰਾ ਸਵਾਲ ਸੀਗਾ, ਜਿਵੇਂ ਤੁਸੀਂ ਗੱਲ ਦੋ ਹਜ਼ਾਰ ਇੱਕੀ ਦਾ ਜ਼ਿਕਰ ਕੀਤਾ ਹੈ, ਅੱਜ ਮੇਰਾ ਉਹੀ ਸਮਾਂ ਚੱਲਦਾ, ਹਾਲਾਂਕਿ ਚਲੋ ਛੇ ਮਹੀਨੇ ਆਪਾਂ ਮੂਹਰੇ ਥੋੜ੍ਹਾ ਮਗਰ ਚੱਲ ਰਹੇ ਹਾਂ। ਉਦੋਂ ਦੋ ਹਜ਼ਾਰ ਇੱਕੀ ਸੀਗਾ, ਹੁਣ ਦੋ ਹਜ਼ਾਰ ਪੱਚੀ ਚੱਲਦਾ, ਅਗਲਾ ਸਾਲ ਇੱਕੀ ਛੱਬੀ ਵਾਲਾ ਉਹ ਮੈਚ ਮੈਚ ਹੋ ਜਾਏਗਾ। ਪਰ ਹੁਣ ਵੀ ਤਾਂ ਸਥਿਤੀ ਉਹੀ ਆ, ਹੁਣ ਵੀ ਤਾਂ ਲੋਕ ਇਹੀ ਦੇਖਦੇ ਵੀ ਯਾਰ ਕਾਂਗਰਸ ਤਾਂ ਆਪਸ 'ਚ ਲੜੀ ਜਾਂਦੇ ਆ, ਕੱਲ੍ਹ ਨੂੰ ਅਸੀਂ ਸਰਕਾਰ ਬਣਾ ਕੇ ਦੇ ਦਈਏ, ਅਸੀਂ ਐਮ ਐਲ ਏ ਬਣਾ ਕੇ ਦੇ ਦਈਏ, ਕੀ ਇਹ ਪੰਜ ਸਾਲ ਟਿਕ ਸਕਣਗੇ, ਆਪਣਾ ਸੀ ਐਮ ਜਿਹੜਾ ਕੰਟੀਨਿਊ ਕਰ ਸਕਣਗੇ?
ਇਹ ਉਹ ਸਥਿ ਜਿਹੜੇ ਹਾਲਾਤ ਅੱਜ ਬਣੇ ਹੋਏ ਨੇ,
ਜੀ।
ਉਹ ਸੇਮ ਸਥਿਤੀ ਅਸੀਂ ਉੱਧਰ ਨੂੰ ਵਧ ਰਹੇ ਹਾਂ, ਕਿਉਂਕਿ ਜਿੰਨਾ ਟਾਈਮ ਸਾਡੇ 'ਚ ਪਾਰਟੀ ਲੀਡਰਾਂ 'ਚ ਆਪਸੀ ਇਤਫਾਕ ਨਹੀਂ ਹੋਊਗਾ,
ਹੂੰ ਹੂੰ ਜੀ
ਆਪਸੀ ਏਕਾ ਨਹੀਂ ਹੋਊਗਾ, ਅਸੀਂ ਲੋਕਾਂ ਨੂੰ ਮਗਰ ਕਿਵੇਂ ਲਾ ਲਾਂਗੇ?
ਹੂੰ ਹੂੰ ਜੀ।
ਅੱਜ ਸਾਡੇ ਕੋਲ ਕੋਈ ਇਹੋ ਜਿਹਾ ਨੇਤਾ ਹੈਗਾ ਜਿਹੜਾ ਬੀਨ ਵਜਾਵੇ ਤੇ ਸਾਰੇ ਲੋਕ ਉਹਦੇ ਬਾਂਸਰੀ ਵਜਾਵੇ ਤੇ ਸਾਰੇ ਲੋਕ ਉਹਦੇ ਮਗਰ ਤੁਰ ਪੈਣ? ਹੈਗਾ ਕੋਈ?
ਹੂੰ ਜੀ। ਹੂੰ ਜੀ।
ਕੋਈ ਨਹੀਂਗਾ। ਸਾਰੇ ਆਪਦੇ ਆਪ 'ਚ ਵੱਡੇ ਬਣੇ ਹੋਏ ਨੇ।
ਜੀ। ਜਿਮਨੀ ਚੋਣ ਦੀ ਗੱਲ ਜਦੋਂ ਹੁੰਦੀ ਹੈ, ਬਹੁਤ ਜ਼ਿਮਨੀ ਚੋਣਾਂ ਹੋਈਆਂ ਨੇ। ਪਹਿਲਾਂ ਗਿੱਦੜਬਾਹੇ ਜ਼ਿਮਨੀ ਚੋਣ ਹੋਈ ਹੈ, ਜਿੱਥੇ Punjab Congress ਦੇ ਪ੍ਰਧਾਨ ਖੁਦ ਆਪਣੀ ਜੱਦੀ ਸੀਟ ਹਾਰ ਗਏ ਨੇ। ਉਹ ਸੀਟ ਹਾਰ ਗਏ ਨੇ, ਉਹਦੇ ਨਾਲ ਸੁਖਜਿੰਦਰ ਸੁੱਖੀ ਸੁੱਖੀ ਰੰਧਾਵਾ ਹੋਰੀ ਆਪਣੀ ਸੀਟ ਹਾਰ ਗਏ। ਚੱਬੇਵਾਲ ਵਾਲੀ ਜਗ੍ਹਾ 'ਤੇ ਬਾਈ ਇਲੈਕਸ਼ਨ ਹੋਈ ਸੀ, ਉਹ ਹਾਰ ਗਏ। ਇੱਕ ਜਗ੍ਹਾ ਹੋਰ ਬਾਈ ਇਲੈਕਸ਼ਨ, ਉਹ ਜਿੱਤ ਗਈ ਸੀ Congress ਪਾਰਟੀ। Punjab ਪ੍ਰਧਾਨ ਚੋਣ ਹਾਰੇ ਨੇ, ਉਹਦੀ ਚਰਚਾ ਘੱਟ ਹੋ ਰਹੀ ਹੈ। ਆਸ਼ੂ ਚੋਣ ਹਾਰ ਕੇ ਉਹਦੀ ਚਰਚਾ ਜ਼ਿਆਦਾ ਹੋ ਰਹੀ ਹੈ। ਇਹਦਾ ਕਾਰਨ ਕੀ ਹੈ?
ਧੁੰਨਾ ਸਾਹਿਬ, ਉਹ ਸੀ ਇਲੈਕਸ਼ਨ ਚਾਰ ਵਿਧਾਨ ਸਭਾ ਹਲਕਿਆਂ ਦੀਆਂ ਇਲੈਕਸ਼ਨਾਂ, ਉਹ ਛੇ ਮਹੀਨੇ ਪਹਿਲਾਂ ਹੋ ਚੁੱਕੀਆਂ।
ਹੂੰ ਹੂੰ
ਜਿਹੜੀ ਇਹ ਇਲੈਕਸ਼ਨ ਹੋਈ, ਇਦੋਂ ਗਾਹਾਂ ਹਜੇ ਤੱਕ ਕੋਈ ਹੋਰ ਇਲੈਕਸ਼ਨ ਹੁੰਦੀ ਦੀਂਹਦੀ ਨਹੀਂ, ਇਹਨੂੰ ਹੀ ਸੈਮੀਫਾਈਨਲ ਮੰਨਿਆ ਜਾਂਦਾ।
ਹੂੰ ਹੂੰ ਹੂੰ
ਇਸ ਇਲੈਕਸ਼ਨ ਦੀ ਜਿਹੜੀ ਕੀਮਤ
ਹੂੰ
ਦੋ ਹਜ਼ਾਰ ਸਤਾਈ ਦੀ ਗੌਰਮੈਂਟ ਬਣਾਉਣ 'ਚ ਉਸ ਵੇਲੇ ਅੰਕੀ ਜਾਣੀ ਸੀ।
ਹੂੰ ਹੂੰ ਜੀ।
ਜੇ ਜਿੱਤਦੇ ਅੱਜ ਸਿਨੈਰੀਓ ਹੋਰ ਹੋਣਾ ਸੀ।
ਹੂੰ ਹੂੰ
ਹੁਣ ਹਾਰ ਗਏ, ਹੁਣ ਅਸੀਂ ਇੱਕ ਦੂਜੇ ਤੇ ਦੂਸ਼ਣ ਲਾ ਰਹੇ ਹਾਂ।
ਪਰ ਇਹ ਵੀ ਤਾਂ ਨਾ, ਜੋ ਤੁਸੀਂ ਜਦੋਂ ਮੰਨ ਲਓ ਜਦੋਂ ਉਹ ਬਾਈ ਬਾਈ ਇਲੈਕਸ਼ਨ ਹੋ ਰਹੀ ਸੀ, ਗਿੱਦੜਬਾਹੇ ਵਾਲੀ ਹੋ ਰਹੀ ਸੀ ਜਾਂ ਹੋਰ ਤਿੰਨ ਹੋ ਰਹੀਆਂ ਸੀ, ਉਸ ਸਮੇਂ ਵੀ ਨਹੀਂ ਨਾ ਪਤਾ ਸੀ ਵੀ ਇਸ ਸਮੇਂ ਭਾ ਇੱਦਾਂ ਭਾਣਾ ਵਾਪਰ ਜਾਏਗਾ, ਗੋਗੀ ਜੀ ਦੇ ਇੱਦਾਂ ਡੈਥ ਹੋ ਜਾਏਗੀ, ਇੱਥੇ ਹੋ ਜਾਏਗਾ। ਉਸ ਸਮੇਂ ਵੀ ਤਾਂ ਇਹ ਸੀ ਵੀ ਯਾਰ ਸੀਟ ਜਿੱਤਣੀ ਜ਼ਰੂਰੀ ਹੈ, Punjab ਦਾ ਪ੍ਰਧਾਨ ਚੋਣ ਲੜਦਾ, Punjab ਦਾ ਪ੍ਰਧਾਨ ਚੋਣ ਹਾਰ ਜਾਂਦਾ, ਉਹਦੀ ਚਰਚਾ ਕਿਉਂ ਨਹੀਂ ਹੋਈ?
ਉਹ ਬਾਈ ਇਲੈਕਸ਼ਨ ਤੇ ਦੇਖੋ, ਉਹ ਉਦੋਂ ਸਮਾਂ ਮੇਰੇ ਖਿਆਲ ਦੋ ਸਾਲ ਤੋਂ ਉੱਪਰ ਰਹਿੰਦਾ ਸੀ, ਉਹਨੂੰ ਸੈਮੀਫਾਈਨਲ ਨਹੀਂ ਗਿਣਿਆ।
ਹੂੰ ਜੀ।
ਚਾਰ ਵਿਧਾਨ ਸਭਾ ਹਲਕਿਆਂ 'ਚ ਇਲੈਕਸ਼ਨ ਹੋਈ ਸੀ ਉਹ।
ਹੂੰ
ਜੇ ਉਹਦੀ ਜਿੱਤ ਹਾਰ ਦੋ ਸਾਲ ਦੇ ਸਮੇਂ ਤੇ ਕੋਈ ਇੰਨੀ ਮਾਇਨੇ ਨਹੀਂ ਰੱਖਦੀ ਸੀ ਜਿੰਨੀ ਆਹ ਮਾਇਨੇ ਰੱਖਦੀ ਸੀ।
ਹੂੰ ਜੀ। ਜੀ।
ਇੱਕ ਸੀਟ ਸੀ, ਇੱਕ ਸੀਟ ਤੇ ਸਾਰੀ ਪਾਰਟੀ ਨੇ ਜ਼ੋਰ ਲਾਉਣਾ ਸੀ।
ਹੂੰ ਜੀ।
ਜੇ ਸਾਰੀ ਪਾਰਟੀ ਰਲ ਕੇ ਤੇ ਜ਼ੋਰ ਲਾਉਂਦੀ, ਬੈਰ ਦੇਖੋ ਆਪਸੀ ਮਨ ਮੁਟਾਵ ਹੁੰਦਾ ਲੀਡਰਾਂ ਦਾ, ਹੋਰ ਤਾਂ ਕੁਛ ਨਹੀਂ ਹੁੰਦਾ, ਵੰਡਣਾ ਤਾਂ ਕੁਛ ਨਹੀਂ ਗਾ, ਆਪਸੀ ਮਨ ਮੁਟਾਵ ਹੁੰਦਾ ਵਾ।
ਹੂੰ ਜੀ। ਕੁਛ ਨਹੀਂ ਬਣਦਾ। ਹੂੰ
ਜਿਹੜੇ ਇੰਚਾਰਜ ਲੱਗ ਕੇ ਆਉਂਦੇ ਨੇ, ਉਹਨਾਂ ਦਾ ਕੰਮ ਹੁੰਦਾ ਆਪਸੀ ਲੀਡਰਾਂ ਦਾ ਮਨ ਮੁਟਾਵ ਦੂਰ ਕਰਨਾ, ਮਨ ਮੁਟਾਵ ਦੂਰ ਕਰਕੇ ਸਾਰਿਆਂ ਨੂੰ ਕੰਮ ਲਾਉਣਾ।
ਹੂੰ ਜੀ ਜੀ
ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਮਨ ਮੁਟਾਵ ਦੂਰ ਕਰਕੇ ਉਹ ਕਹਿੰਦੇ ਭਾਈ ਲੜਨਾ, ਆਹ ਇਲੈਕਸ਼ਨ ਜਿੱਤ ਲਓ, ਦੂਜੇ ਦਿਨ ਫੇਰ ਲੜ ਪਿਓ।
ਹੂੰ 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 ਲੜ ਪਓ, ਸਹੀ ਹੈ।
ਕਿਹੜਾ ਕੋਈ ਟਾਈਮ ਲਾਈਨ ਆ ਜਾਂ ਟਾਈਮ ਬਾਉਂਡ ਆ ਕੋਈ, ਕੱਲ੍ਹ ਸੀਜ਼ ਫਾਇਰ ਆ ਕੋਈ।
ਸੀਜ਼ ਫਾਇਰ ਥੋੜਾ ਹੋਇਆ ਇੱਥੇ।
ਇਲੈਕਸ਼ਨ ਜਿੱਤ ਲੈਂਦੇ, ਦੂਜੇ ਦਿਨ ਕਹਿੰਦੇ ਲੈ ਵੀ ਅੱਜ ਤੋਂ ਬਾਅਦ ਆਪਾਂ ਫੇਰ ਨਹੀਂ ਬੋਲਣਾ, ਇੱਕ ਦੂਜੇ ਨੂੰ ਜੋ ਕਹਿਣਾ ਫੇਰ ਕਹੀ ਜਾਇਓ।
ਹਾਂ ਹਾਂ ਜੀ
ਇਲੈਕਸ਼ਨ ਜਿੱਤ ਲੈਂਦੇ, ਲੀਡਰ ਨੂੰ ਓਨਾ ਫਰਕ ਨਹੀਂ ਪੈਂਦਾ ਜਿੱਤ ਹਾਰ ਦਾ ਜਿੰਨਾ ਵਰਕਰ ਤੇ ਫਰਕ ਪੈਂਦਾ।
ਹੂੰ ਪਰ ਕੀ ਪ੍ਰਭਾਵ ਪਿਆ ਵਰਕਰ, ਤੁਸੀਂ ਕੀ ਮੰਨਦੇ ਹੋ ਕੀ ਪ੍ਰਭਾਵ ਪਿਆ ਹੈਗਾ ਇਸ ਚੋਣ ਦੀ ਹਾਰਨ ਦਾ, ਕੀ ਪ੍ਰਭਾਵ ਪਿਆ ਵਰਕਰ ਦੇ ਉੱਤੇ?
ਵਰਕਰ ਤਾਂ ਮਾਯੂਸ ਆ,
ਹੂੰ
ਵਰਕਰ ਤਾਂ ਸਾਰੇ Punjab ਦਾ ਮਾਯੂਸ ਆ।
ਹੂੰ
ਉਹਨਾਂ ਨੂੰ ਮੂਹਰੇ ਦੀਂਦਾ ਵੀ ਜੇ ਕਾਟੋ ਕਲੇਸ਼ ਨਾ ਮੁੱਕਿਆ, ਆਪਸੀ ਕਾਟੋ ਕਲੇਸ਼ ਲੀਡਰਾਂ ਦਾ ਨਾ ਮੁੱਕਿਆ ਤਾਂ ਸਤਾਈ ਚ ਹਾਰ ਜਾਂਗੇ।
ਤੁਸੀਂ ਪਿਛਲੀ ਵਾਰ ਆਪਾਂ ਜਦੋਂ ਗੱਲ ਕੀਤੀ ਸੀ, ਤੁਸੀਂ RahulGandhi ਦੇ ਇਸ ਬਿਆਨ ਦਾ ਜ਼ਿਕਰ ਕੀਤਾ ਸੀ ਵੀ ਲੰਗੜੇ ਘੋੜੇ ਨਹੀਂ ਚਾਹੀਦੇ ਹੈਗੇ ਸਾਨੂੰ, ਸਾਨੂੰ ਰੇਸ 'ਚ ਭੱਜਣ ਵਾਲੇ ਘੋੜੇ ਚਾਹੀਦੇ ਹੈਗੇ ਆ। ਜਿਹੜੇ ਘੋੜੇ ਹੁਣ ਘੋੜੇ ਸ਼ਬਦ ਹੋਇਆ ਤਾਂ ਮੈਂ ਵੀ ਉਹ ਘੋੜੇ ਸ਼ਬਦ ਕੋਟ ਕਰ ਰਿਹਾ ਹੈਗਾ ਵਾਂ। ਦਿੱਲੀ ਦਰਬਾਰ 'ਚ ਬੈਠੇ Punjab Congress ਦੇ ਇੰਚਾਰਜ ਨੇ, ਉਹ ਕਿਉਂ ਨਹੀਂ ਇਸ ਸਾਰੀ ਸਥਿਤੀ ਨੂੰ ਸਮਝ ਸਕੇ, ਕਿਉਂ ਨਹੀਂ ਉਹਨਾਂ ਨੇ ਸਭ ਨੂੰ ਇਕਮੁੱਠ ਕੀਤਾ? ਹਾਲਾਂਕਿ ਭੁਪੇਸ਼ ਬਘੇਲ ਕਿੰਨੀ ਵਾਰ ਇਸ ਚੋਣਾਂ ਦੌਰਾਨ ਆਏ ਨੇ, ਪਰ ਇਹ ਮੈਨੂੰ ਉਹ ਜਦੋਂ ਆਉਂਦੇ ਸੀ ਜੱਫੀਆਂ ਪੈ ਜਾਂਦੇ ਸੀ, ਚਲੇ ਜਾਂਦੇ ਸੀ ਸਾਰੇ, ਫਿਰ ਆਪੋ ਆਪਣੇ ਅਲੱਗ ਹੋ ਜਾਂਦੇ ਸੀ।
ਤੁਹਾਨੂੰ ਤਾਂ ਮੈਂ ਹੁਣੇ ਕਹਿ ਕੇ ਹਟਿਆ, ਜਿਹੜਾ ਇੰਚਾਰਜ ਲੱਗ ਕੇ ਕਿਸੇ ਵੀ ਸਟੇਟ ਦਾ ਆਉਂਦਾ, ਉਹਨਾਂ ਦਾ ਕੰਮ ਸਿਰਫ ਇੰਨਾ ਹੁੰਦਾ ਸਟੇਟ ਹੈੱਡਕੁਆਟਰ ਤੇ ਸੈਂਟਰ ਹੈੱਡਕੁਆਟਰ ਦੇ ਵਿੱਚ ਤਾਲਮੇਲ ਕੋਆਰਡੀਨੇਟ ਕਰਨਾ ਤੇ ਲੋਕਲ ਲੀਡਰ ਤੇ ਜਿਹੜੇ ਪਾਰਟੀ ਲੀਡਰਸ ਨੇ ਉਹਨਾਂ ਦਾ ਆਪਸੀ ਤਾਲਮੇਲ ਬਣਾਉਣਾ, ਉਹਨਾਂ ਦਾ ਇਹੀ ਕੰਮ ਹੁੰਦਾ, ਹੋਰ ਉਹਨਾਂ ਦਾ ਕੋਈ ਕੰਮ ਨਹੀਂ ਗਾ।
ਹੂੰ ਤੁਹਾਡੇ ਹੂੰ ਹੂੰ ਜੀ ਹੂੰ
ਜਦੋਂ ਬਾਈ ਇਲੈਕਸ਼ਨ ਆ, ਉਹ 'ਚ ਉਹਨਾਂ ਦੀ ਜ਼ਿੰਮੇਵਾਰੀ ਵੀ ਵੱਧ ਜਾਂਦੀ ਆ।
ਹੂੰ ਹੂੰ
ਇਹ ਸਾਰਿਆਂ ਨੂੰ ਪਤਾ ਵੀ ਇੱਥੇ ਘਸਮਾਨ ਪਿਆ ਕੀ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਸੀ ਉਹ ਲੀਡਰਾਂ ਨੂੰ ਇਕੱਠੇ ਕਰਦੇ, ਬੰਦ ਕਮਰੇ 'ਚ ਬਿਠਾਉਂਦੇ ਵੀ ਭਰਾਵੋ ਆਹ ਇਲੈਕਸ਼ਨ ਜਿੱਤ ਲਓ, ਉਦੋਂ ਬਾਅਦ ਫਿਰ ਲੜ ਪਿਓ।
ਹੂੰ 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 ਕਿਉਂਕਿ ਇੱਥੇ ਕਿਤੇ ਨਾ ਕਿਤੇ ਹਾਈ ਕਮਾਂਡ ਦੀ ਕਮਜ਼ੋਰੀ ਨਜ਼ਰ ਆਈ ਹੈ ਵੀ ਹਾਈ ਕਮਾਂਡ ਉਸ ਤਰੀਕੇ ਨਾਲ ਆਪਣੇ ਜਿਹੜੇ ਲੀਡਰ ਹੈਗੇ ਨੇ, ਭਾਵੇਂ ਭਾਰਤ ਭੂਸ਼ਣ ਆਸ਼ੂ ਨੇ, ਭਾਵੇਂ Rajawarring ਨੇ, ਭਾਵੇਂ ਪ੍ਰਤਾਪ ਬਾਈ, ਜਿੰਨੇ ਵੀ ਜਿਹੜੇ ਵੱਡੇ ਲੀਡਰ ਨੇ, ਉਹ ਉਹਨਾਂ ਦੇ ਪਕੜ ਦੇ ਵਿੱਚ ਨਹੀਂ ਹੈਗੇ, ਉਹਨਾਂ ਦੇ ਆਪੇ ਤੋਂ ਬਾਹਰ ਹੋਏ ਹੋਏ ਨੇ।
ਮੈਂ ਅੱਗੇ ਵੀ ਪਹਿਲਾਂ ਵੀ ਕਹਿਣਾ ਹੁੰਦਾ, ਧੁਰਾ ਤਕੜਾ ਹੋਣਾ ਚਾਹੀਦਾ।
ਹਾਂ
ਜਿੱਥੇ ਜਿੱਥੇ ਜਦੋਂ ਜਦੋਂ ਧੁਰਾ ਕਮਜ਼ੋਰ ਹੋਊਗਾ ਆਹੀ ਕੁਛ ਹੋਊ।
ਹੂੰ
ਅਸੀਂ ਹਰਿਆਣਾ ਹਾਰੇ, ਉੱਥੇ ਵੀ ਲੋਕਲ ਲੀਡਰ ਦੀ ਨਲਾਇਕੀ ਨਾਲ ਹਾਰੇ, ਉਹਨਾਂ ਦੀ ਆਪਸੀ ਤਾਲਮੇਲ ਦੀ ਕਮੀ, ਆਪਸੀ ਖਹਿਬਾਜ਼ੀ ਨਾਲ ਸਟੇਟ ਹਾਰੇ।
ਹੂੰ ਹੂੰ ਹੂੰ
ਤੀਜੀ ਵਾਰੀ ਉੱਥੇ ਬੀਜੇਪੀ ਦੀ ਗੌਰਮੈਂਟ ਬਣ ਗਈ।
ਜੀ ਹੂੰ
ਬਾਈ 'ਚ ਅਸੀਂ ਇਸੇ ਚੱਕਰ 'ਚ ਹਾਰੇ। ਸਤਾਈ 'ਚ ਜੇ ਨਾ ਇਕੱਠੇ ਹੋਏ
ਹੂੰ
ਇਹੀ ਹਾਲ ਹੋਣਗੇ।
ਹੂੰ
ਮੈਨੂੰ ਇਹ ਲੱਗਦਾ ਵੀ ਦਿੱਲੀਓਂ ਦਬਕੇ ਦੀ ਕਮੀ ਆ।
ਹੂੰ
ਉੱਥੋਂ ਇੱਕ ਦਬਕਾ ਵੱਜਦਾ ਵੀ ਚਲੋ ਸਾਰੇ ਇਲੈਕਸ਼ਨ 'ਚ, ਤਾਂ ਸਾਰੇ ਇਲੈਕਸ਼ਨ 'ਚ ਹੁੰਦੇ।
ਹੂੰ ਹੂੰ
ਉਹ ਕਿਉਂ ਚੁੱਪ ਕਰ ਜਾਂਦੇ ਨੇ, ਇਹ ਸਮਝੋਂ ਬਾਹਰ।
ਹੂੰ ਕਿਤੇ ਨਾ ਕਿਤੇ ਲੱਗਦਾ ਵੀ ਉਹ ਜਿਹੜੀ ਘੂਰੀ ਸੀ ਉਹ ਘੂਰੀ ਨਹੀਂ ਇੱਥੇ ਕੰਮ ਆਈ ਹੈਗੀ, ਉਹਨਾਂ ਦੀ ਘੂਰ ਜਿਹੜੀ ਨਹੀਂ ਪ੍ਰੋਪਰ ਤਰੀਕੇ ਨਾਲ ਦਿੱਤੀ ਗਈ।
ਨਹੀਂ, ਜੇ ਕੰਮ ਆਈ ਹੁੰਦੀ ਤਾਂ ਲਾ ਜਿੱਤੇ ਹੁੰਦੇ ਬਾਈ ਇਲੈਕਸ਼ਨ।
ਹੂੰ ਜੀ
ਬੀਜੇਪੀ ਦਾ ਕੈਂਡੀਡੇਟ ਚੌਦਾਂ ਦਿਨ ਪਹਿਲਾਂ ਅਨਾਉਂਸ ਹੁੰਦਾ,
ਹਾਂ,
ਸਾਰੇ ਉਹਦੀ ਮਦਦ ਨੂੰ ਤੁਰ ਪਏ,
ਤੁਰ ਪਏ।
ਕਿਸੇ ਨੇ ਵਿਰੋਧ ਕੀਤਾ?
ਹੂੰ
ਇੱਥੇ ਵੀ ਪੰਜ ਛੇ ਜਣੇ ਬੀਜੇਪੀ ਦੇ ਟਿਕਟ ਮੰਗਦੇ ਸੀ, ਕਿਸੇ ਨੇ ਵਿਰੋਧ ਕੀਤਾ ਵੀ ਮੈਨੂੰ ਨਹੀਂ ਮਿਲੀ ਹੈਗੀ, ਮੈਂ ਕਿਉਂ ਜਾਵਾਂ?
ਹੂੰ ਹਾਂ ਜੀ
ਉਹ ਉੱਠ ਕੇ ਤੁਰ ਪਏ ਨਾਲ, ਕਿਉਂਕਿ ਉੱਥੇ ਡੰਡਾ ਖੈੜਾ,
ਹੂੰ ਬਿਲਕੁਲ
ਕੋਈ ਵਿਰੋਧ 'ਚ ਨਹੀਂ ਆਉਂਦਾ, ਕਿਸੇ ਸਟੇਟ 'ਚ ਨਹੀਂ ਆਉਂਦਾ।
ਹੂੰ
ਤਿੰਨ ਵਾਰ ਬੀਜੇਪੀ ਹਰਿਆਣੇ ਜਿੱਤ ਗਈ, ਬਾਕੀ ਕਿਸੇ ਨੇ ਵਿਰੋਧ ਕੀਤਾ
ਹੂੰ ਤੁਹਾਡੇ ਇਸ ਕਲੇਸ਼ ਦਾ ਕਿਤੇ ਨਾ ਕਿਤੇ ਨਜਾਇਜ਼ ਫਾਇਦਾ ਕਹਿ ਸਕਦੇ ਜਾਂ ਫਾਇਦਾ ਹੀ ਕਹਿ ਸਕਦੇ, ਨਜਾਇਜ਼ ਤਾਂ ਨਹੀਂ ਕਹੂੰਗਾ, ਫਾਇਦਾ ਦੂਜੀਆਂ ਪਾਰਟੀ ਵਿਰੁੱਧ ਦਾ ਚੱਕਦੀਆਂ ਨੇ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜਾਂ ਹੋਰ ਆਗੂ ਸਿੱਧੇ ਤੌਰ ਤੇ ਕਹਿੰਦੇ ਨੇ ਵੀ Congress ਪਾਰਟੀ ਦੇ ਕਈ ਆਗੂ, ਵੱਡੇ ਆਗੂ ਜਿਹੜੇ AamAadmiParty ਨਾਲ ਮਿਲੇ ਹੋਏ ਸਨ, ਉਹਨਾਂ ਨੇ ਵੋਟਾਂ ਹੀ ਸਾਰੀ AamAadmiParty ਨੂੰ ਪਵਾਈਆਂ ਨੇ।
ਨਹੀਂ? ਤਾਂ ਨਸ਼ਾ ਵੀ ਤਾਂ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਦੇਖੋ, ਜਦੋਂ ਕੋਈ ਵੀ ਆ, ਜਦੋਂ ਹਾਰ ਜਾਂਦਾ ਉਦੋਂ ਇਹੋ ਜਿਹੀਆਂ ਗੱਲਾਂ ਅਕਸਰ ਹੁੰਦੀਆਂ ਨੇ।
ਹੂੰ ਹੂੰ
ਹਾਰਨ ਤੇ ਅਸੀਂ ਮੰਥਨ ਕਰਨਾ ਹੁੰਦਾ ਕਿਉਂ ਹਾਰੇ, ਵਿਰੋਧੀਆਂ ਨੇ ਤੰਜ ਕੱਸਣਾ ਹੁੰਦਾ, ਉਹਨਾਂ ਨੂੰ ਮੌਕਾ ਮਿਲ ਗਿਆ ਤੰਜ ਕੱਸਣ ਦਾ, ਉਹ ਕੱਸਣਗੇ।
ਹੂੰ ਹੂੰ
ਆਪਸੀ ਕਲੇਸ਼ ਵਧਾਉਣ ਲਈ ਉਹ ਗੱਲਾਂ ਹੋਣਗੀਆਂ।
ਹੂੰ
ਕੋਈ ਲੀਡਰ ਮੇਰਾ ਖਿਆਲ ਆ ਕੋਈ ਇਹੋ ਜਿਹਾ ਨਹੀਂ ਹੁੰਦਾ। ਹਾਂ, ਇਹ ਹੋ ਸਕਦਾ ਵੀ ਉਹ ਚੁੱਪ ਕਰਕੇ ਬੈਠ ਜਾਵੇ, ਇਹ ਕੰਮ ਕਦੇ ਨਹੀਂ ਕਰੂ ਵੀ ਉਹ ਆਪਦੀਆਂ ਵੋਟਾਂ ਵਿਰੋਧੀ ਧਿਰ ਦੇ ਨੂੰ ਪਾਊ।
ਜੀ ਹੂੰ
ਉਹ ਗੱਲ ਖੁੱਲ੍ਹ ਜਾਂਦੀ, ਅੱਜ ਨਹੀਂ ਕੱਲ੍ਹ ਨੂੰ ਖੁੱਲ੍ਹ ਜੂਗੀ, ਸਾਹਮਣੇ ਆਈ ਜਾਂਦਾ ਹੁੰਦਾ ਵਾ।
ਸਾਹਮਣੇ ਆਇਆ ਦੋਨੋਂ। ਜੀ, ਆਖਰੀ ਸਵਾਲ ਲਵਾਂਗੇ, ਕੀ ਲੱਗਦਾ ਜਿਹੜਾ ਹੁਣ ਇਹ ਖਲਾਅ ਪਿਆ ਹੈਗਾ ਵਾ ਇੱਕ ਜ਼ਿਮਨੀ ਚੋਣ ਤੋਂ ਬਾਅਦ, ਇਹ ਖਲਾਅ ਭਰੇਗਾ Congress ਪਾਰਟੀ? ਗੱਲ ਤੁਸੀਂ ਕਰਦੇ ਹੋ ਇੱਕ ਮੁੱਠ ਹੋਣ ਦੀ ਜਾਂ ਹਾਈ ਕਮਾਂਡ ਦੇ ਦਬਕੇ ਦੀ, ਹਾਈ ਕਮਾਂਡ ਦਬਕਾ ਮਾਰੇਗਾ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ?
ਇਹ ਜਿਹੜਾ ਖਲਾਰਾ ਪਿਆ ਹੋਇਆ, ਪਹਿਲਾਂ ਤਾਂ ਲੋਕਲ ਲੀਡਰਸ ਦੀ ਆਪ ਦੀ ਜ਼ਿੰਮੇਵਾਰੀ ਆ, ਜਿਹੜੇ ਵੱਡੇ ਲੀਡਰ ਨੇ, ਜਿਹੜੇ ਸਮਝਦਾਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਬਈ ਇੱਕ ਦੂਜੇ ਨਾਲ ਸਾਰੇ ਮਿਲ ਕੇ ਇਕਜੁੱਟ ਹੋ ਕੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣ ਲਈ ਇਕੱਠੇ ਹੋ ਕੇ ਕੰਮ ਕਰਨ ਲੱਗਣ।
ਹੂੰ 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 ਜੀ।
ਦੂਜੀ ਗੱਲ, ਜਿਹੜਾ ਦਿੱਲੀਓਂ ਇੰਚਾਰਜ ਬਣ ਕੇ ਆਉਂਦਾ, ਉਹਦੀ ਜ਼ਿੰਮੇਵਾਰੀ ਆ ਵੀ ਲੀਡਰਾਂ ਨੂੰ ਬਿਠਾ ਕੇ ਇਕੱਠੇ ਕਰਕੇ ਇਹਨਾਂ ਨੂੰ ਤੋਰਿਆ ਜਾਵੇ।
ਹੂੰ
ਤੀਜੀ ਗੱਲ, ਮੈਂ RahulGandhi ਜੀ ਨੂੰ ਕਹਿਣਾ ਚਾਹੁੰਦਾ, ਜੇ ਨਹੀਂ ਲੋਟ ਆਉਂਦੇ,
ਹੂੰ
ਵੱਡੇ ਨੌ ਹੋ ਗਏ, ਉਨੀ ਈਗੋ ਵੱਡੀ ਹੋ ਗਈ, ਨਹੀਂ ਲੋਟ ਆਉਂਦੇ, ਮੂਹਰੇ ਨਹੀਂ ਦੀਂਦਾ, ਇਕੱਠੇ ਹੋ ਕੇ ਚੱਲਦੇ ਨੇ, ਤਾਂ ਦੂਜੀ ਤੀਜੀ ਕਤਾਰ ਦੇ ਬਹੁਤ ਲੀਡਰ ਨੇ, ਸ਼ਾਇਦ ਤੂੰ ਕੰਮ ਕਰਨ 'ਚ ਵੀ ਵਧੀਆ ਹੁਣ, ਉਹਨਾਂ ਨੂੰ ਮੌਕਾ ਦੇ ਦਿਓ।
ਹੂੰ ਬੀਜੇਪੀ ਤਾਂ ਇਹ ਸਟ੍ਰੈਟਜੀ ਵਰਤ ਰਹੀ ਹੈ।
ਦੇਖੋ, ਇੱਥੇ ਕੀ ਆ, ਜਿਹੜਾ ਐਮ ਐਲ ਏ ਬਣ ਗਿਆ, ਕਿਵੇਂ ਵੀ ਕਿਸੇ ਵੀ ਤਰੀਕੇ ਬਣ ਕੇ ਐਮ ਐਲ ਏ ਬਣ ਗਿਆ, ਇਹ ਉਹਨੂੰ ਹੀ ਰੱਬ ਸਮਝਣ ਲੱਗ ਜਾਂਦੇ ਨੇ ਵੀ ਉਦੋਂ ਹੁਸ਼ਿਆਰ, ਉਦੋਂ ਸਿਆਣਾ, ਉਦੋਂ ਕੰਮ ਕਰਨ ਵਾਲਾ ਕੋਈ ਹੋ ਹੀ ਨਹੀਂ ਸਕਦਾ।
ਹੂੰ ਹੂੰ
ਜਦ ਕਿ ਵਰਕਰਾਂ 'ਚ ਬਹੁਤ ਮਿਹਨਤੀ, ਕੰਮ ਕਰਨ ਵਾਲੇ, ਡੈਡੀਕੇਟਡ ਟੂ ਪਾਰਟੀ ਬਹੁਤ ਲੀਡਰ ਨੇ, ਉਹਨਾਂ ਨੂੰ ਮੌਕਾ ਦੇ ਦਿਓ, ਚੰਗਾ ਹੀ ਹੋਊਗਾ।
ਹੂੰ ਹੂੰ ਜੀ, ਹੂੰ
ਕਿਉਂ ਅਸੀਂ ਉਹਨਾਂ ਤੇ ਹੀ ਖੜੇ ਆ ਜਿਨ੍ਹਾਂ ਨੇ ਫੇਰ ਖਲਾਰਾ ਪਾਉਣਾ ਵਾ?
ਬਿਲਕੁਲ।
ਮੁੱਖ ਮੰਤਰੀ ਬਣਨ ਨੂੰ ਤਾਂ ਸਾਰੇ ਤਿਆਰ ਨੇ।
ਹੂੰ
ਮੁੱਖ ਮੰਤਰੀ ਬਣਨ ਲਈ, ਪਾਰਟੀ ਨੂੰ ਪਾਵਰ 'ਚ ਲਿਆਉਣ ਲਈ ਆਪਸੀ ਲੜਾਈ ਛੱਡਣ ਨੂੰ ਕੋਈ ਤਿਆਰ ਨਹੀਂ।
ਹੂੰ
ਪਹਿਲਾਂ ਮੁੱਖ ਪਾਰਟੀ ਨੂੰ ਪਾਵਰ 'ਚ ਤਾਂ ਲੈ ਆਓ, ਮੁੱਖ ਮੰਤਰੀ ਦਾ ਜਿਹੜਾ ਫੈਸਲਾ ਹੋਊਗਾ ਹਾਈ ਕਮਾਂਡ ਨੇ ਕਰਨਾ, ਜਿਹਨੂੰ ਕਰ ਦੇਣਗੇ।
ਹਾਲ ਤਾਂ ਹੈ ਵੀ ਜਦੋਂ ਆਪਾਂ ਮਾਈਕ ਲਾਸਟ ਸਵਾਲ ਕੈਸੇ ਇੱਕ ਆਖਰੀ ਸਵਾਲ ਹੋਰ ਲਵਾਂਗੇ। ਹਾਲ ਤਾਂ ਆਪਾਂ ਲੀਡਰਾਂ ਦੀ ਗੱਲ ਕਰਦੇ ਹਾਂ, ਲੀਡਰ ਆਪਸ 'ਚ ਉਲਝਦੇ ਪਏ ਆ। ਹਾਲੇ ਜਿੰਨੇ ਲੀਡਰ ਆਪਸ 'ਚ ਉਲਝਦੇ ਪਏ ਆ, ਉਹਨਾਂ ਨੇ ਆਪੋ ਆਪਣੇ ਲੈਵਲ ਤੇ ਹਲਕਿਆਂ ਦੇ ਵਿੱਚ ਥਾਪੀਆਂ ਵੀ ਦਿੱਤੀਆਂ ਹੋਈਆਂ ਨੇ, ਭਾਈ ਫਲਾਨੇ ਦਾ ਬੰਦਾ ਤੂੰ ਆਹ ਹਲਕੇ 'ਚ ਫਲਾਨੇ ਦਾ ਬੰਦਾ ਵਾ, ਆਹ ਫਲਾਨੇ ਦਾ ਫਲਾਨੇ ਦਾ। ਪੰਜ ਤੋਂ ਸੱਤ ਜਿਵੇਂ ਹਰ ਵਾਰ ਹੁੰਦਾ ਵਾ, ਪੰਜ ਤੋਂ ਸੱਤ ਥਾਪੀਆਂ ਦਿੱਤੀਆਂ ਹੋਈਆਂ ਨੇ ਆਪੋ ਆਪਣੇ ਹਲਕੇ ਦੇ ਵਿੱਚ।
ਨਹੀਂ ਨਹੀਂ, ਇਹ ਤਾਂ ਹੁਣ ਤੋਂ ਹੀ ਸ਼ੁਰੂ ਹੋ ਗਿਆ।
ਹਾਂ।
ਜਿਹੜਾ ਲੀਡਰ ਮੁੱਖ ਮੰਤਰੀ ਬਣਨ ਦਾ ਚਾਹਵਾਨ, ਕਈ ਫਿਰ ਰਹੇ ਨੇ ਇਸ ਵੇਲੇ, ਤੇ ਉਹ ਹੁਣ ਜਿੱਤੇ ਤਾਂ ਮੇਰਾ ਖਿਆਲ ਪੰਦਰਾਂ ਸੋਲਾਂ ਕਈ ਨੇ, ਬਾਕੀ ਤਾਂ ਖਾਲੀ ਹੋਈ ਆ।
ਹੂੰ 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 ਜੀ ਬਿਲਕੁਲ ਖਾਲੀ ਸਰ।
ਠੀਕ ਆ ਜੀ। ਉਹ ਆਪੋ ਆਪਣੇ ਬੰਦਿਆਂ ਨੂੰ ਹੁਣ ਤੋਂ ਕੰਮ ਲਾਤਾ।
ਹੂੰ
ਅਮਰਗੜ੍ਹ ਹਲਕੇ 'ਚ ਜੱਸੀ ਖੰਗੂੜਾ ਸਾਹਿਬ ਕੰਮ ਕਰਨ ਲੱਗੇ ਨੇ।
ਹੂੰ ਬਿਲਕੁਲ।
ਜੱਸੀ ਖੰਗੂੜਾ ਸਾਹਿਬ ਨੂੰ Rajawarring ਸਾਹਿਬ ਉਹਦੇ ਜਾ ਕੇ ਆਉਂਦੇ ਨੇ, ਇੱਕ ਬੰਦਾ ਹੋ ਗਿਆ।
ਹੂੰ ਹੂੰ
ਇੱਕ ਕਮਲ ਧਾਲੀਵਾਲ ਆ, ਉਹ ਵੀ ਅਮਰਗੜ੍ਹ ਹਲਕੇ 'ਚ ਹੀ ਕੰਮ ਕਰ ਰਿਹਾ।
ਹੂੰ ਹੂੰ
ਕਮਲ ਧਾਲੀਵਾਲ ਲਈ ਪ੍ਰਤਾਪ ਸਿੰਘ ਬਾਜਵਾ, ਵਿਕਰਮ ਚੌਧਰੀ ਹੋਣੀ ਜਾ ਕੇ ਆਉਂਦੇ ਨੇ।
ਹੂੰ ਜੀ।
ਤੀਜਾ ਬੰਦਾ ਬੀਬੀ ਮਲੇਰਕੋਟਲੇ ਵਾਲੀ ਰਜੀਆ ਸੁਲਤਾਨਾ ਦੇ ਪਤੀ ਦੇਵ ਨੇ, ਉਹ ਕਹਿੰਦੇ ਨੇ ਮੇਰੀ ਦਿੱਲੀਓਂ ਪੱਕੀ ਹੋ ਗਈ।
ਹੂੰ ਹੂੰ
ਉਹਦੇ ਲਈ ਕੱਲ੍ਹ Rajawarring ਸਾਹਿਬ ਉਹਨਾਂ ਦੇ ਘਰੇ ਜਾ ਕੇ ਆਏ ਨੇ।
ਜੀ। ਹੂੰ
ਇਹ ਕਿਉਂ ਐ ਕਰ ਰਹੇ ਨੇ?
ਹੂੰ
ਬਾਕੀ ਹਲਕਿਆਂ 'ਚ ਵੀ ਇਹੀ ਕੁਛ ਆ।
ਹੂੰ
ਇੱਕ ਆਪੋ ਆਪਣੇ ਬੰਦੇ ਮਜ਼ਬੂਤ ਕਰਨ ਲਈ ਪਾਰਟੀ ਨੂੰ ਕਿਉਂ ਕਮਜ਼ੋਰ ਕਰ ਰਹੇ ਨੇ?
ਹੂੰ ਜੀ।
ਉੱਥੇ ਕਹਿ ਦੇਣਾ ਜੱਸੀ ਖੰਗੂੜਾ ਸਾਹਿਬ, ਮੰਨ ਲਓ ਅਮਰਗੜ੍ਹ ਹਲਕੇ ਦੀ ਲਾ ਲਓ, ਜੱਸੀ ਖੰਗੂੜਾ ਸਾਹਿਬ, ਕਮਲ ਧਾਲੀਵਾਲ ਜਾਂ ਹੋਰ ਵੀ ਜਿੰਨੇ ਨੇ, ਕੱਲੇ ਕੱਲੇ ਦੇ ਸਮਰਥਨ 'ਚ ਇੱਕ ਇੱਕ ਲੀਡਰ ਜਾ ਕੇ ਕਰਨ ਦੀ ਬਜਾਏ ਤੇ ਉੱਥੇ ਉਹ ਕਹਿ ਦੇਣਾ ਉਹਨਾਂ ਨੂੰ ਵੀ ਜਾਂ ਰੈਲੀ ਕਰ ਲਓ ਆਪੋ ਆਪਣੀ,
ਹੂੰ ਬਿਲਕੁਲ।
ਜਿਹਦਾ ਇਕੱਠ ਵੱਧ ਹੋਊਗਾ ਉਹਨੂੰ ਮੰਨ ਲਿਓ ਭਾਈ ਇਹ ਇਹਦੇ ਮਗਰ ਲੋਕ ਨੇ।
ਤੁਸੀਂ ਅੱਗੇ ਵੀ ਅੱਗੇ ਵੀ ਇਹ ਜ਼ਿਕਰ ਕੀਤਾ ਸੀ, ਅੱਗੇ ਵੀ ਤੁਸੀਂ।
ਮੈਂ ਤਾਂ ਹੁਣ ਵੀ ਕਹਿਣਾ, ਮੈਂ ਤਾਂ ਕਹਿਣਾ ਜਿਹੜਾ ਮੁੱਖ ਮੰਤਰੀ ਬਣਨ ਦਾ ਚਾਹਵਾਨ ਆ, ਮੁੱਖ ਮੰਤਰੀ ਹਲਕੇ ਦਾ ਜਿੱਤੇ ਐਮ ਐਲ ਏ ਨਹੀਂ ਹੋਣਾ ਚਾਹੀਦਾ, ਲੋਕਾਂ ਦੇ ਦਿਲਾਂ ਦਾ ਰਾਜ ਕਰਨ ਵਾਲਾ ਹੋਣਾ ਚਾਹੀਦਾ। ਅੱਠ ਬੰਦੇ ਨੇ ਜਿਹੜੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਨੇ, ਅੱਠੇ ਹੀ ਬੰਦੇ ਆਪੋ ਆਪਣੇ ਹਲਕੇ 'ਚ ਸਟੇਟ ਲੈਵਲ ਦੀ ਰੈਲੀ ਕਰ ਲੈਣ, ਦੋ ਕੰਮ ਹੋਣਗੇ।
ਹੂੰ
ਲੀਡਰ ਦੀ ਕ੍ਰੈਡੀਬਿਲਟੀ ਚੈੱਕ ਹੋ ਜੂਗੀ, ਪਾਰਟੀ ਦਾ ਫਾਇਦਾ ਹੋ ਜੂ, ਪਾਰਟੀ ਦਾ ਪ੍ਰਚਾਰ ਹੋ ਜੂ।
ਜੀ।
ਇੱਕ ਦੂਜੇ ਖਿਲਾਫ ਦੂਸ਼ਣਬਾਜ਼ੀ ਨਾ ਕਰਨ, ਆਪ ਦਾ ਵਿਜ਼ਨ ਰੱਖਣ।
ਹੂੰ ਹੂੰ
ਸਾਡੇ ਕੀ ਆ ਵਿਜ਼ਨ, ਲੀਡਰ ਆਪਦਾ ਕੋਈ ਨਹੀਂ ਰੱਖਦਾ।
ਜੀ।
ਕਹਿੰਦੇ ਵਿਜ਼ਨ ਕੀ ਆ? ਉਹ ਜੀ ਮੈਨੀਫੈਸਟੋ ਪਾਰਟੀ ਦਊਗੀ।
ਹੂੰ ਹੂੰ
ਤੁਹਾਡਾ ਵਿਜ਼ਨ ਕੀ ਆ? ਤੁਸੀਂ ਮੁੱਖ ਮੰਤਰੀ ਬਣਨਾ, ਤੁਸੀਂ ਸਟੇਟ ਲਈ, ਸਟੇਟ ਨੂੰ ਅੱਗੇ ਕਿਵੇਂ ਲੈ ਕੇ ਜਾਓਗੇ? ਸਟੇਟ ਸਿਰ ਤੇ ਸਾਢੇ ਚਾਰ ਸੌ ਲੱਖ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਿਆ ਹੋਇਆ ਸਟੇਟ ਤੇ, ਸਟੇਟ ਦੀਆਂ ਹੋਰ ਕਈ ਪ੍ਰੋਬਲਮਸ ਨੇ।
ਹੂੰ
ਤੁਹਾਡਾ ਵਿਜ਼ਨ ਕੀ ਆ? ਤੁਸੀਂ ਲੋਕਾਂ ਨੂੰ ਉਹ ਦੱਸੋ। ਮੈਂ ਮੁੱਖ ਮੰਤਰੀ ਬਣ ਕੇ, ਜੇ ਅਗਰ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਉਂਦੇ ਹੋ, ਮੈਂ ਸਟੇਟ ਲਈ ਆਹ ਕੁਛ ਕਰੂੰ।
ਹੂੰ ਹੂੰ ਜੀ।
ਉਹਨੂੰ ਡਿਟੇਲ 'ਚ ਦੱਸੋ। ਇੱਕ ਗੱਲ 'ਚ ਨਾ ਨਿਬੇੜੋ ਵੀ ਆਹ ਲਓ ਜੀ ਨਸ਼ੇ ਨੇ, ਨਸ਼ੇ ਖਤਮ ਕਰਤੇ, ਗੱਲ ਨਿਬੜ ਗਈ।
ਹਾਂ।
ਖਤਮ ਕਿਵੇਂ ਕਰਨੇ ਆ, ਬੇਰੁਜ਼ਗਾਰੀ ਦੂਰ ਕਿਵੇਂ ਕਰਨੀ ਆ, ਕਰਜ਼ਾ ਕਿਸ਼ਤ ਕਿਵੇਂ ਮੋੜਨੀ ਆ, ਕਰਜ਼ਾ ਕਿਵੇਂ ਲਾਹੁਣਾ, ਕਿਸ਼ਤ ਦੇ ਪੈ ਜਿੰਨੀ ਸਟੇਟ ਦੀ ਇਨਕਮ ਆ ਉਹ 'ਚੋਂ ਕਰਜ਼ੇ ਦੀ ਰਕਮ ਕੱਢ ਕੇ ਤਨਖਾਹਾਂ ਕਿਵੇਂ ਦੇਣੀਆਂ ਨੇ।
ਹੂੰ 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 ਜੀ।
ਇਹ ਨਹੀਂ ਵੀ ਕਰਜ਼ਾ ਹੋਰ ਲੈ ਕੇ ਪਹਿਲਾਂ ਕਰਜ਼ਾ ਲੈ ਲਓ, ਉਹਦੀਆਂ ਤਨਖਾਹਾਂ ਵੰਡ ਦਿਓ, ਜਿਹੜੀ ਸਟੇਟ ਦੀ ਇਨਕਮ ਆ ਉਹ ਕਿਸ਼ਤ 'ਚ ਚਲੀ ਗਈ।
ਜੀ।
ਦੋ ਕੰਮ ਹੋਣਗੇ। ਤੁਹਾਡਾ ਵਿਜ਼ਨ ਲੋਕਾਂ ਨੂੰ ਪਸੰਦ ਆਊਗਾ, ਉਹ ਫੈਸਲਾ ਲੋਕ ਕਰਨਗੇ।
ਹੂੰ ਜੀ।
ਪਾਰਟੀ ਦਾ ਹੋਊ, ਅੱਠ ਬੰਦੇ ਪ੍ਰਧਾਨ ਮੁੱਖ ਮੰਤਰੀ ਬਣਨ ਦੀ ਸੌਰੀ ਰੇਸ 'ਚ ਨੇ, ਦੋ ਚਾਰ ਹੋਰ ਵੀ ਆ ਜਾਣਗੇ।
ਹੂੰ
ਮੰਨ ਲਓ ਰੰਧਾਵਾ ਸਾਹਿਬ ਨੇ ਇਹ ਆਪਦੀ ਉੱਥੇ ਰੈਲੀ ਕਰਨ ਗੁਰਦਾਸਪੁਰ, ਬਾਬੇ ਡੇਰਾ ਬਾਬਾ ਨਾਨਕ, ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਾਦੀਆਂ ਕਰਨ, ਬਟਾਲੇ ਕਰ ਲੈਣ, Rajawarring ਸਾਹਿਬ ਨੇ ਗਿੱਦੜਵਾਹੇ ਕਰਨ, ਚੰਨੀ ਸਾਹਿਬ ਨੇ ਚਮਕੌਰ ਸਾਹਿਬ ਕਰਨ।
ਹੂੰ ਹੂੰ ਬਾਬੇ ਬਾਬਾ ਡੇਰਾ ਬਾਬਾ, ਸੌਰੀ, ਹਾਂ। ਕਾਦੀ। ਹੂੰ ਹੂੰ ਗਿੱਦੜ। ਹੂੰ ਚਮਕੌਰ ਸਿੰਘ।
ਠੀਕ ਹੈ ਜੀ। ਜੇ ਕੋਈ ਹੋਰ ਵੀ ਸੱਜਣ ਆ ਇੱਧਰ ਮਾਲਵੇ 'ਚ ਪੈਂਹਠ ਨੇ, ਉੱਧਰੋਂ ਕੋਈ ਉੱਠਦਾ ਵਾ, ਉਹ ਆਪਦੀ ਉੱਥੇ ਕਰ ਲਵੇ।
ਹੂੰ
ਬਿਨਾਂ ਪਾਰਟੀ ਦੀ ਮਦਦ ਤੋਂ
ਹੂੰ
ਆਪ ਦੇ ਲੈਵਲ ਤੇ ਰੈਲੀ ਕਰਨ।
ਹੂੰ ਜੀ।
ਤੁਸੀਂ ਮੁੱਖ ਮੰਤਰੀ ਬਣਨ ਦੇ ਚਾਹਵਾਨ ਹੋ, ਤੁਹਾਡੇ ਕੋਲ ਬਠਿੰਡੇ 'ਚ ਵੀ ਬੰਦੇ ਹੋਣੇ ਚਾਹੀਦੇ ਨੇ, ਫਿਰੋਜ਼ਪੁਰ ਵੀ ਹੋਣੇ ਚਾਹੀਦੇ ਨੇ, ਪਟਿਆਲੇ ਵੀ ਹੋਣੇ ਚਾਹੀਦੇ ਨੇ, ਨਾਭੇ ਵੀ ਹੋਣੇ ਚਾਹੀਦੇ ਨੇ।
ਹੂੰ ਜੀ।
ਆਪ ਦੇ ਦਮ ਤੇ ਰੈਲੀ ਕਰੋ, ਇਕੱਠ ਕਰੋ, ਉਹ 'ਚ ਆਪਦਾ ਵਿਜ਼ਨ ਦੱਸੋ ਵੀ ਜੇ ਮੈਂ ਮੁੱਖ ਮੰਤਰੀ ਬਣੂੰਗਾ, ਮੈਂ ਸਟੇਟ ਲਈ ਆਹ ਕੰਮ ਕਰੂੰਗਾ।
ਹੂੰ ਹੂੰ
ਜੱਜ ਤੁਹਾਨੂੰ ਲੋਕ ਕਰਨਗੇ, ਰੈਲੀ ਚਾਹੇ ਲੋਕ ਕਰਨਗੇ, ਤੁਹਾਡੀਆਂ ਗੱਲਾਂ ਨੂੰ ਜੱਜ ਉਹ ਕਰਨਗੇ।
ਹੂੰ
ਜਿਹੜੇ ਸਟੇਜ ਤੇ ਲੀਡਰ ਸਾਹਿਬਾਨ ਬੈਠੇ ਹੋਣਗੇ, ਉਹ ਤੁਹਾਨੂੰ ਤੇ ਤੁਹਾਡੇ ਬੰਦਿਆਂ ਨੂੰ ਜੱਜ ਕਰਨਗੇ ਵੀ ਕਿੰਨਾ ਇਕੱਠ ਹੋਇਆ।
ਹੂੰ
ਜਿਹਦਾ ਇਕੱਠ ਵੱਧ ਹੋਊ, ਜਿਹਦੀ ਸੋਚ ਸਟੇਟ ਪ੍ਰਤੀ ਵਧੀਆ ਹੋਊਗੀ, ਉਹਨੂੰ ਲੀਡਰ ਚੁਣ ਲੈਣਾ।
ਬਿਲਕੁਲ।
ਊਂ ਵੀ ਤਾਂ RahulGandhi ਨੇ ਐਕਸਪੈਰੀਮੈਂਟ ਯੂਥ ਇਲੈਕਸ਼ਨ ਕਰਕੇ ਕੀਤਾ ਹੀ ਸੀ,
ਹਾਂ ਹਾਂ, ਇਹ ਤਰੀਕਾ ਠੀਕ ਹੈ
ਤੇ ਆਹ ਤਾਂ ਰੈਲੀ ਵਾਲਾ ਤਰੀਕਾ ਸਹੀ ਆ।
ਜੀ।
ਤੁਹਾਡਾ ਵਿਜ਼ਨ ਲੋਕਾਂ ਨੂੰ ਪਤਾ ਲੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ, ਸਟੇਟ ਲਈ ਕੀ ਕਰੋਗੇ, ਤੁਹਾਡੇ ਮਗਰ ਕੌਣ ਆ, ਕਿੰਨੇ ਨੇ।
ਹੂੰ
ਤੇ ਰੌਲਾ ਹੀ ਨਹੀਂ ਰਹਿਣਾ, ਇੱਕ ਦੂਜੇ ਨੂੰ ਨਿੰਦਣ ਦੀ ਲੋੜ ਨਹੀਂ ਪੈਣੀ। ਤੁਹਾਡੀ ਮਿਹਨਤ ਜਿਹਦੀ ਹੋਊਗੀ ਉਹ ਬਣ ਜੂਗਾ।
ਜੀ, ਧੰਨਵਾਦ ਭਾਜੀ, ਬਹੁਤ ਬਹੁਤ thank you ਜੀ।
ਧੰਨਵਾਦ।
ਤਾਂ ਤੁਸੀਂ ਸੁਣਿਆ ਬਾਈ ਹੈਪੀ ਗਿੱਲ, ਜਿਨ੍ਹਾਂ ਨੇ ਜਿੱਥੇ Punjab ਦੀ ਜਿਹੜੀ Congress ਹੈਗੀ ਆ ਉਹਦੀ ਜੋ ਇਹ ਅੰਦਰ ਅੰਦਰ ਖਾਤੇ ਜਿਹੜੀ ਲੜਾਈ ਚੱਲ ਰਹੀ ਆ ਉਹ ਤੇ ਗੱਲਬਾਤ ਕੀਤੀ ਆ ਵੀ ਜ਼ਰੂਰੀ ਹੈ ਵੀ ਇਹਨੂੰ ਠੱਲ ਪਾਉਣੀ ਚਾਹੀਦੀ ਹੈ। ਉਸ ਵਾਸਤੇ ਜ਼ਰੂਰੀ ਹੈ ਜਿਹੜੇ ਜਿਹੜਾ Punjab Congress ਦਾ ਇੰਚਾਰਜ ਬਣ ਕੇ ਉਹਨਾਂ ਜਾਂ ਹਾਈ ਕਮਾਂਡ ਹੈ ਉਹ ਥੋੜ੍ਹਾ ਜਿਹਾ ਸ਼ਿਕੰਜਾ ਕਸੇ। ਸਭ ਤੋਂ ਵੱਡੀ ਗੱਲ ਫਾਰਮੂਲਾ ਦਿੱਤਾ ਉਹਨਾਂ ਨੇ, ਬਹੁਤ ਵਧੀਆ ਫਾਰਮੂਲਾ ਦਿੱਤਾ ਵੀ ਜਿਹੜੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਨੇ ਉਹ ਆਪੋ ਆਪਣੇ ਹਲਕੇ ਦੇ ਵਿੱਚ Punjab ਪੱਧਰੀ ਰੈਲੀ ਬਿਨਾਂ ਪਾਰਟੀ ਦੇ ਸਮਰਥਨ ਤੋਂ, ਬਿਨਾਂ ਪਾਰਟੀ ਦੀ ਮਦਦ ਲਏ ਕਰਾਉਣ, ਜਿਹਦਾ ਇਕੱਠ ਵੱਧ ਹੋਊਗਾ, ਇੱਕ ਤਾਂ ਪਾਰਟੀ ਦੀ ਹਾਜ਼ਰੀ ਲੱਗ ਜਾਊਗੀ, ਇੱਕ ਤਾਂ ਲੋਕ ਇਕੱਠੇ ਹੋਣਗੇ, ਤੁਹਾਡੇ ਮਗਰ ਲੋਕ ਆਉਣਗੇ, ਦੂਜਾ ਤੁਸੀਂ ਆਪਣਾ ਵਿਜ਼ਨ ਵੀ ਲੋਕਾਂ ਮੂਹਰੇ ਰੱਖ ਪਾਓਗੇ ਤਾਂ ਜੋ ਭਵਿੱਖ ਵਿੱਚ ਲੋਕ ਤੁਹਾਡੇ ਤੇ ਵਿਸ਼ਵਾਸ ਕਰ ਸਕਣ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।